ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਲੈ ਕੇ ਆਈ ਹਾਂ ਤੁਹਾਡੇ ਵਾਸਤੇ night suit, long night suit ਦੀ ਕਲੈਕਸ਼ਨ, ਠੀਕ ਹੈ ਜੀ। ਸੂਟ ਦੀ ਕਲੈਕਸ਼ਨ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਗਿਫਟ ਮਿਲੇਗਾ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਕਰੀਨਸ਼ਾਟ ਆਪਣੇ ਸਟੇਟਸ ਤੇ ਲਗਾ ਕੇ ਸਕਰੀਨਸ਼ਾਟ ਸਾਨੂੰ ਭੇਜਣਗੇ, ਠੀਕ ਹੈ ਜੀ। ਵੀਡੀਓ ਦੀ ਟਾਈਮਿੰਗ ਹੋਏਗੀ ਰਾਤ ਅੱਠ ਵਜੇ, ਦੁਪਹਿਰੇ ਹੋਏਗੀ ਦਸ ਤੋਂ ਬਾਰਾਂ ਵਜੇ ਦੇ ਵਿੱਚ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਐਡਰੈਸ ਸਾਡਾ ਹੋਏਗਾ ADDA ammonangal, ਬਟਾਲਾ ਰੋਡ, ਬਟਾਲਾ ਰੋਡ, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ ਜੀ। ਅੱਜ ਆਪਾਂ ਲੈ ਕੇ ਆਏ ਨਾਈਟ ਸੂਟ, ਜਿਨ੍ਹਾਂ ਦੀ ਆਪਾਂ ਪਹਿਲਾਂ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀ, ਪੰਦਰਾਂ ਵੀਹ ਦਿਨ ਪਹਿਲਾਂ, ਔਰ ਬਹੁਤ ਸਾਰਾ ਸਟਾਕ ਇਹਦਾ ਆਪਣਾ ਉਦੋਂ ਹੀ ਕਲੀਅਰ ਹੋ ਗਿਆ ਸੀ ਨਾਲ ਦੀ ਨਾਲ, ਔਰ ਬੜੀ ਬੜੀ ਡਿਮਾਂਡ ਆ ਰਹੀ ਸੀ ਕਿ ਹੋਰ ਲੈ ਕੇ ਆਓ। ਕਿਸੇ ਨੇ ਦੋ ਮੰਗਾਏ, ਕਿਸੇ ਨੇ ਚਾਰ ਮੰਗਾਏ, ਬਹੁਤ ਹੀ ਸੂਟ ਪਸੰਦ ਆਏ ਸਾਰੇ ਸਾਰਿਆਂ ਨੂੰ। ਤੇ ਚਲੋ ਦੇਖਦੇ ਹਾਂ ਅੱਜ ਦੇ ਆਪਾਂ ਨਾਈਟ ਸੂਟ ਦੀ ਕਲੈਕਸ਼ਨ। ਇਹਨਾਂ ਦੇ ਵਿੱਚ ਸਾਈਜ਼ ਸਾਨੂੰ ਮਿਲ ਜਾਣਗੇ ਐਮ ਤੋਂ ਲੈ ਕੇ ਪੰਜ ਐਕਸਲ ਤੱਕ ਮਿਲ ਜਾਣਗੇ, ਜਿਹੜਾ ਕਿ ਪੂਰਾ ਨਾਈਟ ਸੂਟ ਹੋਏਗਾ ਰਾਗਿਨੀ ਦਾ। ਤੇ ਜਿਹੜੀ ਟੀ-ਸ਼ਰਟ ਹੋਏਗੀ ਉਹ ਤੁਹਾਨੂੰ ਮਿਲ ਜੇਗੀ ਐਲ ਤੋਂ ਲੈ ਕੇ ਸੱਤ ਐਕਸਲ ਤੱਕ ਮਿਲ ਜੇਗੀ, ਔਰ ਨਾਲ ਦੀ ਨਾਲ ਹੀ ਤੁਹਾਨੂੰ ਲੋਅਰ ਵੀ ਮਿਲੇਗਾ ਸੈਪਰੇਟ। ਜਿਹੜੀ ਟੀ-ਸ਼ਰਟ ਆ, ਤੁਸੀਂ ਟੀ-ਸ਼ਰਟ ਲੈਣੀ ਚਾਹੋ ਟੀ-ਸ਼ਰਟ ਲੈ ਸਕਦੇ, ਤੁਸੀਂ ਲੋਅਰ ਲੈਣਾ ਚਾਹੋ ਕੱਲਾ ਲੋਅਰ ਵੀ ਲੈ ਸਕਦੇ। ਉਹ ਲੋਅਰ ਜਿਹੜਾ ਤੁਹਾਨੂੰ ਮਿਲੇਗਾ ਉਹ ਵੀ ਚਾਰ ਐਕਸਲ, ਪੰਜ ਐਕਸਲ ਤੱਕ ਮਿਲ ਜਾਏਗਾ, ਠੀਕ ਹੈ ਜੀ। ਪਹਿਲਾਂ ਦਿਖਾ ਦਿੰਨੇ ਆਪਾਂ ਪੂਰਾ ਸੂਟ। ਤੇ ਇਹ ਵੀ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਜਦੋਂ ਤੁਸੀਂ ਇਹ ਸੂਟ ਲੈਣੇ, ਤੁਹਾਨੂੰ ਫੋਟੋ ਵਾਲਾ, ਮਤਲਬ ਵੀਡੀਓ ਵਾਲਾ, ਜ਼ਰੂਰੀ ਨਹੀਂ ਕਿ ਸਾਰਿਆਂ ਨੂੰ ਉਹੀ ਮਿਲੇਗਾ। ਇੱਕ ਜਾਣੇ ਨੂੰ ਤੇ ਮਿਲ ਜਾਏਗਾ, ਪਰ ਸਾਰਿਆਂ ਨੂੰ ਵੀਡੀਓ ਵਾਲਾ ਨਹੀਂ ਮਿਲੇਗਾ। ਇਸ ਕਰਕੇ ਤੁਹਾਨੂੰ ਪਸੰਦ ਕਰਾ ਕੇ ਹੀ ਦਵਾਂਗੇ, ਕਿਉਂਕਿ ਜਿਹੜੇ ਵੀ ਸਾਡੇ ਕੋਲ ਅਵੇਲੇਬਲ ਹੋਣਗੇ ਉਹਨਾਂ ਦੇ ਵਿੱਚੋਂ ਪਸੰਦ ਕਰਾ ਕੇ ਤੁਹਾਨੂੰ ਦਵਾਂਗੇ, ਪਰ ਸਾਰਿਆਂ ਨੂੰ ਵੀਡੀਓ ਵਾਲਾ ਨਹੀਂ ਮਿਲੇਗਾ, ਠੀਕ ਹੈ ਜੀ। ਆ ਗਿਆ ਐਮ ਸਾਈਜ਼, ਇਹ ਤੁਸੀਂ ਐਸਟੀਮੇਟ ਲਗਾ ਲਓ, ਇਹ ਅਠਾਰਾਂ ਬ੍ਰੈਸਟ ਵਾਲਿਆਂ ਨੂੰ ਆਰਾਮ ਨਾਲ ਆ ਜਾਏਗਾ। ਲੈਂਥ ਆਏਗੀ ਹਿੱਪ ਤੋਂ ਥੋੜੀ ਨੀਚੇ, ਠੀਕ ਹੈ। ਇਹ ਆਏਗਾ ਇਹਦਾ ਲੋਅਰ, ਪਿਓਰ ਕਾਟਨ ਦਾ ਹੋਏਗਾ ਇਹ, ਠੀਕ ਹੈ। ਔਰ ਖੁਦ ਵੀ ਵਰਤਦੇ ਆ, ਬੜਾ ਵਧੀਆ ਰਹਿੰਦਾ ਹੈ। ਹੈਲੋ ਜੀ, ਐਮ ਸਾਈਜ਼ ਇਹ, ਠੀਕ ਹੈ। ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ ਲੱਗੇਗਾ ਜੀ, ਪ੍ਰਾਈਸ ਚਾਰ ਸੌ ਪੰਜਾਹ ਐਡ ਸ਼ਿਪਿੰਗ। ਤੇ ਜਿਹੜਾ ਆ ਗਿਆ ਤਿੰਨ ਐਕਸਲ, ਚਾਰ ਐਕਸਲ, ਪੰਜ ਐਕਸਲ, ਉਹਨਾਂ ਦਾ ਪ੍ਰਾਈਸ ਪੰਜ ਸੌ ਰੁਪਇਆ ਲੱਗੇਗਾ, ਠੀਕ ਹੈ ਜੀ। ਹੈਲੋ, ਓਕੇ ਜੀ। ਇਹ ਆ ਗਿਆ ਐਮ ਸਾਈਜ਼, ਐਮ ਸਾਈਜ਼, ਠੀਕ ਹੈ। ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਨੇ, ਇੱਕ ਵਾਰੀ ਸ਼ੋਅ ਕਰਾ ਦੇਣੀ ਹੈ ਵੈਸੇ ਇਸ ਤਰ੍ਹਾਂ, ਠੀਕ ਹੈ। ਹੋਰ ਵੀ ਆਪਣੇ ਕੋਲ ਕਾਫੀ ਸਾਰੇ ਕਲਰ ਹੈਗੇ, ਮਿਲ ਜਾਣਗੇ। ਐਲ ਸਾਈਜ਼ ਤੁਹਾਨੂੰ ਦਿਖਾ ਦਿੰਨੀ ਹੈ ਖੋਲ ਕੇ ਕਿੰਨਾ ਕੁ ਸਾਈਜ਼ ਆ। ਕਲਰ ਸਾਰੇ ਹੀ ਬਹੁਤ ਸੋਹਣੇ ਆਉਂਦੇ, ਕੋਈ ਇਹੋ ਜਿਹਾ ਕਲਰ ਨਹੀਂ ਜਿਹੜਾ ਨਿੰਦਣ ਵਾਲਾ, ਸਾਰੇ ਅਲੱਗ-ਅਲੱਗ ਪੈਟਰਨ ਆਊਗਾ। ਹੈਲੋ ਜੀ, ਐਲ ਸਾਈਜ਼, ਠੀਕ ਹੈ, ਇਸ ਤਰ੍ਹਾਂ ਆਏਗਾ। ਪਿਓਰ ਕਾਟਨ ਦਾ, ਰਾਗਨੀ ਦਾ ਹੋਏਗਾ। ਥੋੜਾ ਜਿਹਾ ਮਿਕਸ ਜਿਹੜਾ ਹੁੰਦਾ ਨਾ, ਉਹ ਵੈਸੇ ਖਰਾਬ ਨਹੀਂ ਹੁੰਦਾ, ਥੋੜਾ ਜਿਹਾ ਹਲਕਾ ਜਿਹਾ ਆਏਗਾ, ਦਸ ਪਰਸੈਂਟ ਮਿਕਸ ਆਏਗਾ, ਬਾਕੀ ਸਾਰਾ ਕਾਟਨ ਹੀ ਆਏਗਾ। ਚੁੱਭਣ ਵਾਲਾ ਬਿਲਕੁਲ ਨਹੀਂ ਹੋਏਗਾ, ਕਲਰ ਖਰਾਬ ਨਹੀਂ ਹੋਏਗਾ। ਓਕੇ ਜੀ, ਇਹ ਐਲ ਸਾਈਜ਼ ਆ ਗਿਆ, ਪ੍ਰਾਈਸ ਸਾਢੇ ਚਾਰ ਸੌ ਹੀ ਰਹੇਗਾ, ਠੀਕ ਹੈ।
ਫਿਰ ਆ ਗਿਆ ਜੀ ਐਕਸਲ ਸਾਈਜ਼। ਸਾਰੇ ਕਲਰ ਮੈਂ ਨਹੀਂ ਦਿਖਾ ਸਕਦੀ, ਇਸ ਕਰਕੇ ਜਦੋਂ ਤੁਸੀਂ ਲੈਣੇ ਹੋਣਗੇ ਸਾਈਜ਼ ਦੱਸ ਕੇ ਕਲਰ ਆਪਸ਼ਨ ਤੁਹਾਨੂੰ ਦਿਖਾ ਦਿੱਤੀ ਜਾਏਗੀ। ਲਓ ਜੀ, ਐਕਸਲ ਸਾਈਜ਼ ਆ ਗਿਆ। ਲਓ, ਐਕਸਲ ਸਾਈਜ਼ ਆ ਗਿਆ, ਠੀਕ ਹੈ। ਇੰਨਾ ਆ ਗਿਆ, ਇਹ ਮੇਰੇ ਸਾਈਜ਼ ਨੂੰ ਆਰਾਮ ਨਾਲ ਆ ਜਾਏਗਾ, ਠੀਕ ਹੈ। ਪਰ ਫਿਟਿੰਗ ਚ ਆਏਗਾ ਪੂਰਾ, ਜਿਸ ਤਰ੍ਹਾਂ ਸੂਟ ਦੀ ਫਿਟਿੰਗ ਆਉਂਦੀ ਹੈ ਨਾ, ਇਵੇਂ ਫਿਟਿੰਗ ਆਏਗੀ ਇਹਦੀ। ਆ ਲਓ ਜੀ, ਇਹ ਆ ਗਿਆ ਨਾਲ ਲੋਅਰ ਐਕਸਲ ਸਾਈਜ਼। ਥੋੜਾ ਆਪਣੇ ਤੋਂ ਇੱਕ ਨੰਬਰ ਤੁਸੀਂ ਵੱਡਾ ਵੀ ਲੈ ਸਕਦੇ ਹੋ, ਕਿਉਂਕਿ ਕੰਫਰਟ ਰਹਿੰਦਾ ਹੈ ਔਰ ਥੋੜਾ ਰੈਡੀਮੇਡ ਦੇ ਵਿੱਚ ਮੁਸ਼ਕਲ ਵੀ ਨਹੀਂ ਆਉਂਦੀ। ਓਕੇ ਜੀ, ਨੈਕਸਟ ਆ ਗਿਆ ਸਾਈਜ਼। ਨੈਕਸਟ ਆਏਗਾ, ਹਾਂਜੀ, ਡਬਲ ਐਕਸਲ, ਇਹ ਵਾਲਾ ਸਾਈਜ਼ ਆਏਗਾ, ਠੀਕ ਹੈ। ਇਹ ਮੈਨੂੰ ਆਰਾਮ ਦੇ ਨਾਲ ਖੁੱਲਾ ਡੁੱਲਾ ਆਏਗਾ, ਬਹੁਤ ਵਧੀਆ ਰਹਿੰਦਾ ਹੈ ਸੂਟ। ਆਹ ਲਓ ਜੀ, ਕੰਫਰਟ ਐਂਡ ਤੁਸੀਂ ਮਤਲਬ ਦਿਨੇ ਵੀ ਜਿਸ ਤਰ੍ਹਾਂ ਮਰਜ਼ੀ ਵੇਅਰ ਕਰ ਸਕਦੇ ਹੋ। ਕਈ ਭੈਣਾਂ ਤੇ ਲੈ ਜਾਂਦੀਆਂ ਕਿ ਸੂਟਾਂ ਦੀ ਸਵਾਈ ਨਹੀਂ ਦਿੱਤੀ ਜਾਂਦੀ, ਤੇ ਆਪਾਂ ਇਹੀ ਵੇਅਰ ਕਰ ਲੈਂਦੇ, ਕਿਉਂਕਿ ਲੰਬਾ ਵੀ ਹੁੰਦਾ ਹੈ, ਦੁਪੱਟਾ ਲੈ ਕੇ ਨਾਲ ਦਾ ਤੁਸੀਂ ਬੜਾ ਵਧੀਆ ਵੇਅਰ ਕਰ ਸਕਦੇ ਹੋ। ਡਬਲ ਐਕਸਲ ਸਾਈਜ਼ ਤੱਕ ਤੁਹਾਨੂੰ ਮਿਲੇਗਾ ਸਾਢੇ ਚਾਰ ਸੌ ਦਾ ਸੂਟ, ਠੀਕ ਹੈ ਜੀ। ਪ੍ਰਾਈਸ ਨਾਲ ਦੀ ਨਾਲ ਆਪਾਂ ਦੱਸ ਦਿੰਦੇ ਹਾਂ। ਉਸ ਤੋਂ ਬਾਅਦ ਆ ਗਿਆ ਥ੍ਰੀ ਐਕਸਲ, ਥ੍ਰੀ ਐਕਸਲ। ਹਲੋ, ਲਓ ਜੀ, ਥ੍ਰੀ ਐਕਸਲ ਸਾਈਜ਼। ਇਹ ਤੇ ਕਾਫੀ ਖੁੱਲਾ ਡੁੱਲਾ ਆ ਜਾਏਗਾ ਜਿਨ੍ਹਾਂ ਨੂੰ ਹਨਾ ਆਉਂਦਾ। ਆ ਲਓ, ਇਹ ਸਾਈਜ਼ ਆਏਗਾ, ਇੰਨਾ ਖੁੱਲਾ ਡੁੱਲਾ, ਠੀਕ ਹੈ, ਦੇਖ ਸਕਦੇ ਜੀ। ਹਲੋ, ਓਕੇ, ਇੰਨਾ ਖੁੱਲਾ ਡੁੱਲਾ ਇਹਦਾ ਲੋਅਰ ਆਏਗਾ। ਓਕੇ, ਪ੍ਰਾਈਸ ਲੱਗੇਗਾ ਪੰਜ ਸੌ ਰੁਪਇਆ ਵਿਦ ਸ਼ਿਪਿੰਗ, ਸ਼ਿਪਿੰਗ ਐਡ ਹੈ। ਨੈਕਸਟ ਆ ਜਾਏਗਾ ਜੀ ਫਿਰ ਫੋਰ ਐਕਸਲ। ਹਲੋ ਜੀ, ਇਹ ਆ ਗਿਆ ਫੋਰ ਐਕਸਲ, ਬਹੁਤ ਖੁੱਲਾ ਡੁੱਲਾ, ਤੇਈ ਚੌਵੀ ਬ੍ਰੈਸਟ ਵਾਲਿਆਂ ਨੂੰ ਆ ਹੀ ਜਾਏਗਾ ਆਰਾਮ ਨਾਲ, ਠੀਕ ਹੈ। ਫੋਰ ਐਕਸਲ ਸਾਈਜ਼, ਨਾਲ ਦੀ ਨਾਲ ਇਹਦਾ ਲੋਅਰ ਵੀ ਦਿਖਾ ਦਿੰਦੇ ਆ। ਕਲਰ ਸਾਰੇ ਵਧੀਆ ਆਉਣਗੇ, ਸੋਹਣੇ ਆਉਣਗੇ, ਠੀਕ ਹੈ। ਇਹ ਆ ਗਿਆ ਫੋਰ ਐਕਸਲ ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਫਾਈਵ ਐਕਸਲ।
ਲਓ ਜੀ, ਪੰਜ ਐਕਸਲ ਸਟਾਕ ਆਪਣੇ ਕੋਲ ਕਾਫੀ ਸਾਰਾ ਆ ਗਿਆ, ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਲਓ ਜੀ, ਪੰਜ ਐਕਸਲ, ਠੀਕ ਹੈ, ਖੁੱਲਾ ਡੁੱਲਾ ਸਾਈਜ਼ ਆ ਗਿਆ, ਠੀਕ ਹੈ। ਦੇਖ ਸਕਦੇ ਜੇ ਤੁਸੀਂ ਪੰਜ ਐਕਸਲ ਸਾਈਜ਼, ਲੋਅਰ ਆਏਗਾ ਇਸ ਤਰ੍ਹਾਂ, ਠੀਕ ਹੈ, ਇੰਨਾ ਆਏਗਾ। ਓਕੇ ਜੀ, ਠੀਕ ਹੈ, ਪੰਜ ਸੌ ਰੁਪਏ ਪ੍ਰਾਈਸ ਲੱਗੇਗਾ ਵਿਦ ਸ਼ਿਪਿੰਗ the. Next ਮੈਂ ਤੁਹਾਨੂੰ ਦਿਖਾ ਦਿੰਦੀ ਆ ਸਿੰਗਲ ਟੀ-ਸ਼ਰਟ। ਇਹ ਜਿਹੜਾ ਸਾਈਜ਼ ਮੈਂ ਖੋਲਿਆ ਹੋਇਆ ਐਕਸਲ ਸਾਈਜ਼ ਆ, ਠੀਕ ਹੈ। ਇਹ ਜਿਹੜਾ ਸਾਈਜ਼ ਆ, ਜਿਸ ਤਰ੍ਹਾਂ ਤੁਸੀਂ ਉਹਦਾ ਲਓਗੇ, ਐਲ ਲਓਗੇ ਤੇ ਇਹਦਾ ਐਕਸਲ ਲਓਗੇ ਤੇ ਸੇਮ ਹੋਏਗਾ। ਇਹ ਇੱਕ ਨੰਬਰ ਥੋੜਾ ਵੱਡਾ ਹੀ ਉਹਦੇ ਨਾਲੋਂ ਲੈਣਾ ਪਏਗਾ, ਕਿਉਂਕਿ ਇਹ ਥੋੜੀਆਂ ਟੀ-ਸ਼ਰਟ ਜਿਹੜੀ ਉਹਦੇ ਨਾਲੋਂ ਛੋਟੇ ਸਾਈਜ਼ 'ਚ ਆ, ਕਿਉਂਕਿ ਸਟੱਫ ਦਾ ਫਰਕ ਆ ਜਾਂਦਾ, ਕੰਪਨੀ ਦਾ ਫਰਕ ਆ ਜਾਂਦਾ, ਪ੍ਰਾਈਸ ਦਾ ਫਰਕ ਆ ਜਾਂਦਾ। ਇਹਦਾ ਪ੍ਰਾਈਸ ਲੱਗੇਗਾ ਜੀ ਦੋ ਸੌ ਰੁਪਇਆ, ਦੋ ਸੌ ਰੁਪਇਆ ਲੱਗੇਗਾ ਜੀ। ਡਬਲ ਐਕਸਲ, ਥ੍ਰੀ ਐਕਸਲ ਤੱਕ, ਥ੍ਰੀ ਐਕਸਲ ਤੱਕ ਤੁਹਾਨੂੰ ਇਹ ਦੋ ਸੌ ਰੁਪਏ 'ਚ ਮਿਲ ਜਾਏਗੀ। ਉਸ ਤੋਂ ਬਾਅਦ ਇਹ ਢਾਈ ਸੌ ਰੁਪਏ ਦੀ ਮਿਲੇਗੀ। ਫੋਰ ਐਕਸਲ, ਪੰਜ ਐਕਸਲ ਤੇ ਛੇ ਐਕਸਲ, ਸੱਤ ਐਕਸਲ, ਠੀਕ ਹੈ ਜੀ। ਐਲ ਓਕੇ ਜੀ, ਚਾਕਾਂ ਵਾਲੀ ਟੀ-ਸ਼ਰਟ ਹੋਏਗੀ ਲੌਂਗ, ਇਸ ਤਰ੍ਹਾਂ ਸਾਰੇ ਸਾਈਜ਼ਸ ਮਿਲ ਜਾਣਗੇ, L, X L, double X L, three X L, four X L, five X L, ਛੇ ਐਕਸਲ, ਸੱਤ ਐਕਸਲ ਤੱਕ। ਤੇ ਨੈਕਸਟ ਆਏਗਾ ਜੀ ਲੋਅਰ। ਲੋਅਰ ਵੀ ਤੁਹਾਨੂੰ L ਤੋਂ ਲੈ ਕੇ ਪੰਜ ਐਕਸਲ ਤੱਕ ਮਿਲ ਜਾਣਗੇ, ਠੀਕ ਹੈ। ਇਸ ਤਰ੍ਹਾਂ ਸਾਈਜ਼ ਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਪੰਜ ਐਕਸਲ ਸਾਈਜ਼। ਓਕੇ, ਇਹ ਆਏਗਾ ਪੰਜ ਐਕਸਲ ਸਾਈਜ਼, ਠੀਕ ਹੈ, ਪੰਜ ਐਕਸਲ ਸਾਈਜ਼ ਆ ਜਾਏਗਾ ਇਹ ਵਾਲਾ। ਤੇ ਤੁਹਾਨੂੰ L ਵੀ ਮਿਲ ਜਾਏਗਾ, ਐਕਸਲ ਵੀ ਮਿਲ ਜਾਏਗਾ, ਸਾਰੇ ਸਾਈਜ਼ਸ ਮਿਲ ਜਾਣਗੇ, ਬਟ ਕਲਰ ਪ੍ਰਿੰਟ ਅਲੱਗ-ਅਲੱਗ ਆਉਣਗੇ। ਇੱਕ ਕਲਰ ਤੇ ਨਹੀਂ ਸਾਰਿਆਂ ਨੇ ਅੜਨਾ ਕਿ ਹਾਂ ਇੱਕੋ ਹੀ ਕਲਰ ਮਿਲੇ ਸਾਨੂੰ, ਇਹ ਵਾਲਾ ਨਹੀਂ ਹੋ ਸਕਦਾ ਕੰਮ, ਕਿਉਂਕਿ ਸਾਰਿਆਂ ਨੂੰ ਅਲੱਗ-ਅਲੱਗ ਕਲਰ ਹੀ ਮਿਲਣਗੇ। ਪਸੰਦ ਕਰਾ ਕੇ ਦੇ ਦਾਂਗੇ, ਨਾਲ ਮੈਚ ਕਰਕੇ ਦੇ ਦਾਂਗੇ, ਪਰ ਮਿਲਣਗੇ ਸਾਰਿਆਂ ਨੂੰ ਅਲੱਗ-ਅਲੱਗ ਹੀ। ਇਹ ਸਭ ਤੋਂ ਵੱਡਾ ਸਾਈਜ਼ ਹੀ ਖੁੱਲਿਆ ਸੀ, ਸਭ ਤੋਂ ਵੱਡਾ ਸਾਈਜ਼ ਤੁਹਾਨੂੰ ਮੈਂ ਦਿਖਾ ਦਿੱਤਾ ਹੋਇਆ। ਲਓ ਜੀ, ਠੀਕ ਹੈ, ਆ ਲਓ, ਠੀਕ ਹੈ, ਇਸ ਤਰ੍ਹਾਂ ਇਹ ਸੀਗੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਇੱਕ ਲਾਈਕ ਸ਼ੇਅਰ ਜ਼ਰੂਰ ਕਰਿਓ। Thank you, ਧੰਨਵਾਦ।